ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਜਲੰਦੇ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਰਾਮਤਾਂ ਹਨ, ਜਿਨ੍ਹਾਂ ਮਿਰਾਮਤਾਂ ਸਦਕਾ ਕਲਯੁਗ ਦੇ ਇਸ ਅਤਿ ਭਿਆਨਕ ਸਮੇਂ ਵਿੱਚ ਸਾਨੂੰ ਸਭ ਨੂੰ ਕੁਝ ਪਲ ਕੁਝ ਘੜੀਆਂ ਆਪਣੇ ਮਾਲਕ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਅਵਸਰ ਪ੍ਰਾਪਤ ਹੋਇਆ ਹੈ। ਇਹ ਸਮਾਂ ਤੁਹਾਨੂੰ, ਤੁਹਾਡੇ ਪਰਿਵਾਰ ਨੂੰ, ਸੰਸਾਰ ਨੂੰ ਆਤਮਿਕ ਟਿਕਾ ਦਿੰਦਾ ਹੈ ਤੇ ਇਹਦੇ ਨਾਲ ਸਾਡੀ ਜ਼ਿੰਦਗੀ 'ਚ ਬੜੀਆਂ ਵੱਡੀਆਂ ਖੁਸ਼ੀਆਂ ਆਉਂਦੀਆਂ ਨੇ। ਉਮਰ ਓਹਾ ਵਿੱਚ ਲੇਖੇ ਜੋ ਯਾਦ ਸਾਈਂ ਦੀ ਵਿੱਚ ਗੁਜ਼ਰੇ ਪੈਂਦੀ ਮੁਦਰੇ, ਨਹੀਂ ਤਾਂ ਸਾਨੂੰ ਹਾਸਲ ਕੀ ਹੈ ਵਿੱਚ ਇਸ ਨੀਲੇ ਹੁਜਰੇ ਸੰਝ ਤੇ ਫਜਰੇ। ਆਪਾਂ ਉਸ ਸੱਚੇ ਗੁਰੂ ਕੋਲ ਆਏ ਹਾਂ, ਜਿਹੜਾ ਗੁਰੂ ਸਾਡੀ ਅੰਦਰਲੀ ਮਲੀਨਤਾ ਨੂੰ ਧੋ ਧੋ ਕੇ ਬਾਹਰ ਕੱਢ ਦਿੰਦਾ ਹੈ। ਆਓ ਗੁਰ ਫਤਿਹ ਪ੍ਰਵਾਨ ਕਰੋ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਪਾਕ ਬਾਣੀ ਰਾਗ ਮਾਰੂ ਵਿੱਚ ਆਪਾਂ ਲੜੀਵਾਰ ਸਰਵਣ ਕਰ ਰਹੇ ਹਾਂ। ਅੱਜ ਦਾ ਪਾਵਨ ਸ਼ਬਦ ਹੈ ਮਾਰੂ ਮਹੱਲਾ ਪੰਜਵਾਂ। ਇਸ ਪਾਵਨ ਸ਼ਬਦ ਦੇ ਕੇਂਦਰੀ ਭਾਵ ਵਿੱਚ ਸਤਿਗੁਰਾਂ ਸਮਝਾਇਆ, ਮੇਰੇ ਮਨ ਨਾਮ ਕੀ ਕਰ ਟੇਕ, ਤਿਸ ਹੈ ਬੂਝ ਜਿਨ ਤੂੰ ਕੀਆ, ਪ੍ਰਭ ਕਰਨ ਕਾਰਨ ਏਕ। ਮਨ ਨੂੰ ਆਧਾਰ ਬਣਾ ਕੇ ਮੇਰੇ ਮਾਲਕ ਨੇ ਆਖਿਆ ਕਿ ਐ ਮੇਰੇ ਮਨ, ਸਦਾ ਪਰਮਾਤਮਾ ਦਾ ਨਾਮ ਜਿਹੜਾ ਇਹਦਾ ਆਸਰਾ ਜ਼ਿੰਦਗੀ 'ਚ ਲੈ, ਉਸ ਪਰਮਾਤਮਾ ਦੀ ਓਟ ਲੈ, ਉਸ ਪਰਮਾਤਮਾ ਦਾ ਆਸਰਾ ਲੈ ਜਿਹਨੇ ਤੈਨੂੰ ਪੈਦਾ ਕੀਤਾ ਹੈ, ਜਿਹਨੇ ਤੇਰੀ ਸਿਰਜਣਾ ਕੀਤੀ ਹੈ। ਐ ਮਨ, ਇੱਕ ਪ੍ਰਭੂ ਸਾਰੇ ਜਗਤ ਦਾ ਮੂਲ ਹੈ, ਪਰਮੇਸ਼ਰ ਸਾਰੇ ਜਗਤ ਦਾ ਆਸਰਾ ਹੈ।
ਤੇ ਇਹਦੇ ਲਈ ਸਾਨੂੰ ਸਾਰਿਆਂ ਤੋਂ ਪਹਿਲਾਂ ਆਪਣੇ ਗੁਰੂ ਦੀ ਸਮਝ ਹੋਵੇ, ਸੱਚਾ ਗੁਰੂ। ਜਿਸ ਗੁਰੂ ਬਾਰੇ ਬਾਣੀ ਕਹਿੰਦੀ ਵੀ ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ। ਗੁਰੂ ਦੀ ਜਿਹੜੀ ਜੋਤ ਹੈ, ਜਿਸ ਜੁਗਤ ਦੇ ਨਾਲ ਗੁਰੂ ਸਮਝਾਉਂਦਾ ਹੈ, ਇਹ ਸੱਚ ਹੈ ਬਿਲਕੁਲ। ਇਹ ਜੋਤ ਜੁਗਤ ਇੱਕ ਸੱਤ ਸਾਨੂੰ ਮਾਲਕ ਨੇ ਦਿੱਤਾ। ਇਹ ਉਹ ਸੱਤ ਹੈ ਜੋ ਮਨੁੱਖਤਾ ਦੀ ਅੰਦਰ ਪਈਆਂ ਵੰਡੀਆਂ ਜਿਹੜੀਆਂ ਨੇ ਉਹਨੂੰ ਦੂਰ ਕਰ ਦਿੰਦਾ ਹੈ। ਜਿਹੜੀਆਂ ਅਸੀਂ ਵੰਡੀਆਂ ਪਾਈਆਂ ਉਹਨਾਂ ਵਿੱਚ ਇਹ ਵੰਡਿਆ ਨਹੀਂ ਜਾਂਦਾ। ਜਿਵੇਂ ਸੂਰਜ ਦੀ ਰੋਸ਼ਨੀ ਸਭ ਦੀ ਹੈ, ਪਾਣੀ ਸਭ ਦਾ ਹੈ, ਹਵਾ ਸਭ ਦੀ ਹੈ, ਇਸੇ ਤਰ੍ਹਾਂ ਗੁਰੂ ਤੇ ਗੁਰੂ ਦਾ ਨਾਮ ਸਾਰਿਆਂ ਦਾ ਹੈ, ਉਹ ਬਿਲਕੁਲ ਸੱਤ ਹੈ। ਇਹ ਸੱਤ ਜਦੋਂ ਸੇਵਾ ਬਣ ਜਾਂਦਾ ਹੈ, ਇਹ ਸੱਤ ਜਦੋਂ ਸੇਵਾ ਬਣ ਕੇ ਸਾਡੇ ਸਨਮੁਖ ਹੁੰਦਾ ਹੈ, ਫਿਰ ਸਾਰਿਆਂ ਦਾ ਬਣ ਜਾਂਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਉਹ ਆਪਣੀ ਰਚਨਾ ਵਿੱਚ ਕਹਿੰਦੇ ਹਨ ਕਿ ਸਤਿਗੁਰੂ ਨਾਨਕ ਸਾਹਿਬ ਜੀ ਦੇ ਮੂੰਹੋਂ ਜਿਹੜਾ ਪਹਿਲਾ ਉਪਦੇਸ਼ ਨਿਕਲਿਆ ਉਹ ਮੰਤਰ ਹੈ। ਗੁਰੂ ਦਾ ਪਹਿਲਾ ਉਪਦੇਸ਼, ਤੇ ਪਹਿਲਾ ਉਪਦੇਸ਼ ਸੀ ਨਾਮ। ਨਾਮ ਸੱਤ ਹੈ। ਇਸ ਮੰਤਰ ਨੇ ਮੈਨੂੰ ਭਵਜਲ ਵਿੱਚੋਂ ਡੁੱਬਦੇ ਨੂੰ ਬਚਾ ਕੇ ਮੁਕਤ ਪਦਾਰਥ ਦਿੱਤਾ ਹੈ, ਭਾਵ ਨਾਮ ਵਿੱਚ ਲੀਨ ਕਰ ਦਿੱਤਾ ਹੈ। ਭਾਈ ਸਾਹਿਬ ਵਾਸਤੇ ਨਾਮ ਹੀ ਮੁਕਤ ਪਦਾਰਥ ਹੈ। ਜੇ ਗੁਰੂ ਸਾਰਿਆਂ ਨੂੰ ਬਖਸ਼ਦਾ ਹੈ, ਸਾਰਿਆਂ ਨੂੰ ਪ੍ਰਮਾਤਮਾ ਨਾਲ ਸਤਿਗੁਰੂ ਮੇਲਦਾ ਹੈ, ਤੇ ਉਹ ਕਹਿੰਦੇ ਨੇ ਤਾਂ ਫਿਰ ਗੁਰੂ ਦਾ ਸੱਤ ਤਾਂ ਪ੍ਰਮਾਤਮਾ ਜਿੰਨਾ ਹੀ ਵਿਸ਼ਾਲ ਹੋਵੇਗਾ ਨਾ, ਜਿੱਡਾ ਵੱਡਾ ਪ੍ਰਮਾਤਮਾ ਹੈ ਓਡਾ ਵੱਡਾ ਉਹਦਾ ਨਾਮ ਹੋਵੇਗਾ। ਫਿਰ ਸੱਤ ਵੰਡਿਆ ਨਹੀਂ ਜਾ ਸਕਦਾ। ਕਿਵੇਂ ਵੀ ਇਹ ਹਿੰਦੂ, ਇਹ ਮੁਸਲਮਾਨ, ਫਿਰ ਇਹ ਦੋਵਾਂ ਨੂੰ ਮਿਲੇਗਾ ਕਿਵੇਂ ਜੇ ਵੰਡਿਆ ਜਾਂਦਾ? ਗੁਰੂ ਦਾ ਤਾਂ ਹਿਰਦਾ ਇੰਨਾ ਵਿਸ਼ਾਲ ਐਸਾ ਹੋਵੇ ਜੋ ਸਭ ਸਹਿ ਲਏ ਮਿਲਾਏ, ਜਿਹੜਾ ਸਾਰਿਆਂ ਨੂੰ ਇਕੱਤਰ ਕਰ ਦੇ। ਇਸ ਕਰਕੇ ਸਤਿਗੁਰੂ ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਤਿਸਹਿ ਬੂਝ ਜਿਨ ਤੂੰ ਕੀਆ ਪ੍ਰਭ ਕਰਨ ਕਾਰਨ ਏਕ। ਪਹਿਲੋਂ ਉਹਨੂੰ ਸਮਝ ਤੇ ਸਹੀ, ਜੇ ਤੂੰ ਅੰਦਰ ਵਿਤਕਰਾ ਲਈ ਬੈਠਾ ਵੀ ਹਿੰਦੂ ਹੈ, ਮੁਸਲਮਾਨ, ਇਹ ਈਸਾਈ, ਪਹਿਲੋਂ ਉਹਨੂੰ ਸਮਝ ਜਿਸ ਗੁਰੂ ਕੋਲ ਤੂੰ ਆਇਆ।
ਵੀ ਸੱਚੀ ਮੁੱਚੀ ਗੁਰੂ ਵਰਣ ਵੰਡ ਕਰਦਾ ਹੈ, ਗੁਰੂ ਤੈਨੂੰ ਇੱਕ ਦੂਜੇ ਤੋਂ ਦੂਰ ਕਰਦਾ ਹੈ। ਗੁਰੂ ਦੀ ਦ੍ਰਿਸ਼ਟੀ ਬਾਰੇ ਇੱਕ ਅਦੀਬ ਬੜਾ ਸੋਹਣਾ ਲਿਖਦਾ ਹੈ, ਕਹਿੰਦਾ ਉਸ ਗੁਰੂ ਨੂੰ ਸਮਝ ਲੈ ਜਿਹੜਾ ਗੁਰੂ ਇਸ ਸੰਸਾਰ ਤੇ ਵੰਡੀਆਂ ਨਹੀਂ ਸਗੋਂ ਏਕਤਾ ਦਾ ਪ੍ਰਤੀਕ ਹੈ। ਉਹ ਤੇ ਮੇਲਣ ਆਇਆ ਸਾਰਿਆਂ ਨੂੰ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨਾ ਧੁਰੇ ਪਿਆ ਸੰਜੋਗ। ਸੱਚਾ ਗੁਰੂ ਜਦੋਂ ਮਿਲਿਆ, ਉਹਨੇ ਉਹਨੂੰ ਵੀ ਦੂਜੇ ਵਿੱਚ ਮਿਲਾ ਦਿੱਤਾ ਵੀ ਇਹ ਸਾਰੇ ਤੇਰੇ ਭਰਾ ਨੇ, ਕਿੱਥੇ ਭਟਕਦਾ ਫਿਰਦਾ ਹੈ, ਕਿਉਂ ਇੱਕ ਦੂਜੇ ਦਾ ਵੈਰੀ ਬਣੀ ਬੈਠਾ ਹੈ। ਉਹਨੇ ਬੜੇ ਸੋਹਣੇ ਬੋਲ ਲਿਖੇ, ਉਹ ਕਹਿੰਦਾ ਜਿਮੀ ਏਕ ਹੈ ਆਸਮਾਂ ਏਕ ਹੈ, ਜ਼ਿਮੀ ਏਕ ਹੈ ਆਸਮਾਂ ਏਕ ਹੈ, ਹਮਾਰੀ ਨਜ਼ਰ ਮੇਂ ਜਹਾਂ ਏਕ ਹੈ। ਕਹਿਣ ਲੱਗਾ ਇਹ ਧਰਤੀ ਇੱਕ ਹੈ, ਅਸਮਾਨ ਇੱਕ ਹੈ। ਜ਼ਿਮੀ ਏਕ ਹੈ ਆਸਮਾਂ ਏਕ ਹੈ, ਹਮਾਰੀ ਨਜ਼ਰ ਮੇਂ ਜਹਾਂ ਏਕ ਹੈ। ਕਹਿੰਦਾ ਫਿਰ ਵਰਣ ਵੰਡ, ਇੱਕ ਦੂਜੇ ਪ੍ਰਤੀ ਵਿਰੋਧਤਾ ਕਿਉਂ? ਤਨੇ ਆਦਮੀ ਕੇ ਅਨਸਾਰ ਹੈ ਪਾਂਚ, ਤਨੇ ਆਦਮੀ ਕੇ ਅਨਸਾਰ ਹੈ ਪਾਂਚ, ਮਗਰ ਸਭ ਕੇ ਪਰਦੇ ਮੇਂ ਜਾਂ ਏਕ ਹੈ। ਤਨੇ ਆਦਮੀ ਕੇ ਅਨਸਾਰ ਹੈ ਪਾਂਚ, ਮਗਰ ਸਭ ਕੇ ਪਰਦੇ ਮੇਂ ਜਾਂ ਏਕ ਹੈ। ਇਹ ਸ਼ੇਖ ਵਹ ਬ੍ਰਾਹਮਣ ਦੋਨੋਂ ਹੈ ਏਕ। ਉਹ ਕਹਿੰਦਾ ਕੋਈ ਵੱਖਰਾ ਨਹੀਂ, ਤੁਸੀਂ ਗੁਰੂ ਨੂੰ ਪਛਾਣੋ, ਗੁਰੂ ਸਮਝਾਏਗਾ ਤੁਹਾਨੂੰ। ਇਹ ਸ਼ੇਖ ਵਹ ਬ੍ਰਾਹਮਣ ਦੋਨੋਂ ਹੈ ਏਕ, ਕਿ ਦੋਨੋਂ ਕਾ ਵਿਰਦ ਜ਼ੁਬਾਂ ਏਕ ਹੈ। ਮੇਰਾ ਇਸ਼ਕ ਹੈ ਏਕ ਕਾ ਰਾਂਝਦਾ। ਉਹ ਕਹਿੰਦਾ ਮੈਂ ਤੇ ਇੱਕ ਨਾਲ ਜੁੜਿਆ। ਮੇਰਾ ਇਸ਼ਕ ਹੈ ਏਕ ਕਾ ਰਾਂਝਦਾ, ਮੇਰੇ ਇਸ਼ਕ ਕਾ ਰਾਂਝਦਾ ਏਕ ਹੈ। ਮਜ਼ਾਹਬ ਕੀ ਕਿਸਮੇਂ ਬਹੁਤ ਹੈ ਮਗਰ ਹਕੀਕਤ ਮੇਂ ਸਭ ਕਾ ਬਿਆਂ ਏਕ ਹੈ। ਉਹ ਕਹਿੰਦਾ ਮਜ਼ਹਬ ਤੇ ਬੜੇ ਨੇ, ਕਿਸਮਾਂ ਤੇ ਬੜੀਆਂ ਨੇ ਸਾਡੀਆਂ। ਮਜ਼ਾਹਬ ਕੀ ਕਿਸਮੇਂ ਬਹੁਤ ਹੈ ਮਗਰ ਹਕੀਕਤ ਮੇਂ ਸਭ ਕਾ ਬਿਆਂ ਏਕ ਹੈ। ਇਸ ਕਰਕੇ ਸੱਜਣਾ ਨੂੰ ਸਮਝੀਂ ਤੇ ਉਸ ਗੁਰੂ ਤੋਂ ਕੁਰਬਾਨ ਜਾਈਂ। ਐਸੇ ਗੁਰੂ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਜਿਹੜਾ ਆਪ ਮੁਕਤ ਹੈ, ਜਿਹੜਾ ਦੂਜਿਆਂ ਨੂੰ ਸੰਸਾਰ ਭਵ ਸਾਗਰ ਤੋਂ ਪਾਰ ਕਰਦਾ ਹੈ। ਤੇ ਸਤਿਗੁਰ ਆਖਿਆ ਉਹਦਾ ਆਸਰਾ ਲੈ ਮੇਰੇ ਮਨ, ਨਾਮ ਕੀ ਕਰ ਟੇਕ, ਤਿਸੈ ਬੂਝ ਜਿਨ ਤੂੰ ਕੀਆ, ਪ੍ਰਭ ਕਰਨ ਕਾਰਨ ਏਕ। ਉਹ ਸਾਰਿਆਂ ਵਿੱਚ ਵਸ ਰਿਹਾ, ਸਾਰਿਆਂ ਵਿੱਚ ਰਮਿਆ ਹੋਇਆ। ਇਹ ਉਹ ਸੱਤ ਤੇਰੀ ਝੋਲੀ ਵਿੱਚ ਗੁਰੂ ਪਾਉਂਦਾ ਹੈ ਜਿਹੜਾ ਸਮੁੱਚੇ ਜਗਤ ਵਿੱਚ ਵੰਡਿਆ, ਸਮੁੱਚੀ ਸ੍ਰਿਸ਼ਟੀ ਵਿੱਚ ਵੰਡਿਆ, ਸਮੁੱਚੇ ਜਗਤ ਦੇ ਵਿੱਚ ਇਹਦਾ ਖਿਲਾਰਾ ਪਾਇਆ ਕਦੇ ਘਟਦਾ ਨਹੀਂ। ਇਹ ਉਹ ਨਾਮ ਹੈ, ਉਹ ਧੰਨ ਤੈਨੂੰ ਗੁਰੂ ਨੇ ਦੇਣਾ ਜਦੋਂ ਤੂੰ ਗੁਰੂ ਕੋਲ ਆ ਗਿਆ। ਪਰ ਆਪਾਂ ਆਏ ਨਹੀਂ।
ਆਪਾਂ ਤੇ ਆ ਕੇ ਵੀ ਉਹ ਰਾਸ ਲੀਲਾ ਵਾਲੇ ਸਿੱਖਾਂ ਵਾਂਗੂ ਹਾਜ਼ਰ ਨਹੀਂ ਰਹਿੰਦੇ, ਗੈਰ ਹਾਜ਼ਰ ਹਾਂ। ਜਿਹੜੇ ਗਏ ਉਹ ਡਰਦੇ ਰਹੇ ਕਿ ਸਤਿਗੁਰੂ ਪਤਾ ਨਹੀਂ ਕੀ ਕਹਿਣਗੇ, ਪੁੱਛਣ ਤੋਂ ਬਿਨਾਂ ਗਏ ਸਨ। ਜਿਹੜੇ ਬੈਠੇ ਰਹੇ ਉਹਨਾਂ ਦਾ ਧਿਆਨ ਉਹਨਾਂ 'ਚ ਜੁੜ ਗਿਆ, ਕਹਿਣ ਲੱਗੇ ਬੜਾ ਆਨੰਦ ਲੈਂਦੇ ਹੋਣਗੇ, ਪਤਾ ਨਹੀਂ ਕਿ ਕਿੱਥੇ ਬੈਠੇ ਹੋਣਗੇ, ਕੀ ਵੇਖਦੇ ਹੋਣਗੇ। ਉਹ ਉਹਨਾਂ ਦਾ ਚਿੰਤਨ ਕਰਦੇ ਰਹੇ। ਉਹਨਾਂ ਦੇ ਚਿੰਤਨ ਵਿੱਚ ਜੁੜਿਆਂ ਨੂੰ ਸਤਿਗੁਰੂ ਆਪਣੀ ਅੰਤਰਯਾਮਤਾ ਦੇ ਨਾਲ ਤੱਕਦੇ ਰਹੇ। ਜਦੋਂ ਆਏ ਤੇ ਸਤਿਗੁਰਾਂ ਆਖਿਆ ਹਾਜ਼ਰ, ਗੈਰ ਹਾਜ਼ਰ, ਗੈਰ ਹਾਜ਼ਰ, ਹਾਜ਼ਰ। ਉਹਨਾਂ ਆਖਿਆ ਪਾਤਸ਼ਾਹ ਇਹ ਕੀ? ਕਹਿਣ ਲੱਗੇ ਜਿਹੜੇ ਰਾਸ ਲੀਲਾ 'ਚ ਗਏ ਸਨ ਉਹ ਤੇ ਸਾਡਾ ਹੀ ਧਿਆਨ ਧਰ ਕੇ ਬੈਠੇ ਸਨ, ਉਹਨੂੰ ਤੇ ਅਸੀਂ ਚੇਤੇ ਆ ਰਹੇ ਸਾਂ, ਤੁਹਾਨੂੰ ਉਹ ਚੇਤੇ ਆ ਰਹੇ ਸਨ ਜਿਹੜੇ ਰਾਸ ਲੀਲਾ ਵਿੱਚ ਬੈਠੇ ਨੇ। ਇਸੇ ਤਰ੍ਹਾਂ ਇੱਥੇ ਬੈਠਿਆਂ ਘਰ-ਬਾਰ ਪਰਿਵਾਰ ਤੇ ਕੰਮਕਾਜ ਤਿਆਗ ਦੇਣਾ ਚਾਹੀਦਾ। ਜਿੰਨਾ ਕੁ ਸਮਾਂ ਹੈ ਓਨਾ ਸਮਾਂ ਸਿੱਖ ਗੁਰੂ ਵਿੱਚ ਸਮਾ ਜਾਏ। ਪਰ ਅਸੀਂ ਤੇ ਇੱਥੇ ਬੈਠਿਆਂ ਵੀ ਬੈਠੇ ਗੁਰੂ ਦੀ ਗੋਦ ਵਿੱਚ, ਪਤਾ ਨਹੀਂ ਕਿ ਸਾਡੇ ਅੰਦਰ ਦਵੈਤੀ ਚੱਲਦੀ ਹੋਵੇ, ਅਸੀਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਨਾਲ ਭਰੇ ਹੋਈਏ। ਸਤਿਗੁਰਾਂ ਆਖਿਆ ਸਾਰਿਆਂ ਨਾਲ ਬਰਾਬਰਤਾ ਦਾ ਪ੍ਰੇਮ ਕਰੀਂ। ਇੱਥੇ ਕੋਈ ਨਾ ਕੋ ਬੈਰੀ ਨਾ ਹੈ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਜਦੋਂ ਤੂੰ ਸਤ ਸੰਗਤ ਵਿੱਚ ਆ ਗਿਆ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਾ ਹੈ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਕੋਈ ਜਾਤ ਪਾਤ ਨਹੀਂ, ਕੋਈ ਆਪਣਾ ਬੇਗਾਨਾ ਨਹੀਂ, ਸਾਰੇ ਆਪਣੇ ਨੇ ਤੇਰੀ ਨਜ਼ਰ ਵਿੱਚ, ਸਾਰਿਆਂ ਵਿੱਚ ਰੱਬ ਰਮਿਆ। ਤਾਂ ਤੇ ਉਸ ਕਵੀ ਨੇ, ਅਦੀਬ ਨੇ ਆਖਿਆ, ਆਪਣਾ ਹੋ ਜਾ ਬੇਗਾਨਾ ਗਰਜ ਇਸ ਸੇ ਨਹੀਂ, ਆਪਣਾ ਹੋ ਜਾ ਬੇਗਾਨਾ ਗਰਜ ਇਸ ਸੇ ਨਹੀਂ, ਕਾਬਾ ਹੋ ਜਾਂ ਬੁੱਤਖਾਨਾ ਗਰਜ ਇਸ ਸੇ ਨਹੀਂ, ਪਿਆਸੇ ਕੋ ਤੋ ਪੀਨੇ ਸੇ ਹੈ ਮਤਲਬ ਬਾਬਾ, ਪਿਆਸੇ ਕੋ ਤੋ ਪੀਨੇ ਸੇ ਹੈ ਮਤਲਬ ਬਾਬਾ, ਕਿਸਨੇ ਦਿਆ ਪੈਮਾਨਾ ਗਰਜ ਇਸ ਸੇ ਨਹੀਂ। ਜਿਹੜਾ ਪਿਆਸਾ ਉਹਨੂੰ ਤੇ ਪਿਆਸ ਲੱਗੀ, ਪਾਣੀ ਚਾਹੀਦਾ ਹੈ। ਮੁਸਲਮਾਨ ਦਾ ਹੈ, ਹਿੰਦੂ ਦਾ ਹੈ, ਆਪਣਾ ਦਾ ਹੈ, ਬੇਗਾਨਾ ਦਾ ਹੈ, ਵੈਰੀ ਦਾ ਹੈ, ਕੋਈ ਪਰਵਾਹ ਨਹੀਂ। ਤਾਂ ਤੇ ਭਾਈ ਕਨ੍ਹਈਆ ਕਹਿੰਦਾ, ਦਾਤਾ ਇਹਨਾਂ ਦੀ ਨਜ਼ਰ ਵਿੱਚ ਵੈਰੀ ਹੋਣਗੇ ਕਿਉਂਕਿ ਲੜ ਰਹੇ ਨੇ, ਤੁਸੀਂ ਲੜਨ ਨਹੀਂ ਭੇਜਿਆ। ਮੈਂ ਨਹੀਂ ਵੈਰੀਆਂ ਨੂੰ ਪਿਆਂਦਾ, ਮੇਰੀ ਨਜ਼ਰ 'ਚੋਂ ਤੁਹਾਡਾ ਸਰੂਪ ਨੇ, ਮੈਨੂੰ ਤੇ ਤੁਸੀਂ ਆਖਿਆ ਸੀ ਸਾਰਿਆਂ 'ਚ ਜੋਤ ਜਗਦੀ, ਤੁਹਾਡੀ ਬਾਣੀ ਇਹ ਗੱਲ ਕਹਿ ਰਹੀ ਹੈ, ਮੈਂ ਤੇ ਤੁਹਾਡੀ ਜੋਤ ਨੂੰ ਭੁਲਾ ਰਿਹਾ। ਸਤਿਗੁਰੂ ਹੱਸੇ, ਥਾਪੜਾ ਦਿੱਤਾ ਕੰਨ ਤੇ, ਕਹਿਣ ਲੱਗਿਆ ਮਲਮ ਪੱਟੀ ਲੈ ਜਾ, ਅੱਜ ਤੋਂ ਬਾਅਦ ਮਲਮ ਪੱਟੀ ਵੀ ਕਰੇਗਾ।
ਇਹ ਦਾਤ ਸਾਨੂੰ ਗੁਰੂ ਤੋਂ ਮਿਲੀ, ਕਿਉਂਕਿ ਉਹ ਗੁਰੂ ਸਾਰਿਆਂ ਦੀ ਪ੍ਰਤਪਾਲਣਾ ਕਰਦਾ ਹੈ। ਸਤਿਗੁਰੂ ਕਹਿੰਦੇ ਨੇ, ਪ੍ਰਤਪਾਲ ਮਾਤਾ ਉਦਰ ਰਾਖੈ, ਲਗਨ ਦੇਤ ਨਾ ਸੇਕ, ਸੋਈ ਸੁਆਮੀ ਈਹਾ ਰਾਖੈ, ਬੂਝ ਬੁੱਧ ਬਬੇਕ। ਹੇ ਮਨ, ਪਾਲਣਾ ਕਰਨ ਕਰਕੇ ਪ੍ਰਭੂ ਮਾਂ ਦੇ ਪੇਟ ਵਿੱਚ ਬਚਾਉਂਦਾ ਹੈ, ਪੇਟ ਦੀ ਅੱਗ ਦਾ ਸੇਕ ਨਹੀਂ ਲੱਗਣ ਦਿੰਦਾ। ਇਹ ਜਠਰ ਅਗਨ ਹੈ ਜੀ, ਉਹੀ ਮਾਲਕ ਇਸ ਜਗਤ ਵਿੱਚ ਰੱਖਿਆ ਕਰਦਾ ਹੈ। ਹੇ ਭਾਈ, ਪਰਖ ਦੀ ਬੁੱਧੀ ਨਾਲ ਇਸ ਸਚਾਈ ਨੂੰ ਸਮਝ, ਗੁਰੂ ਕੀ ਹੈ। ਗੁਰੂ ਨੂੰ ਸਮਝਣ ਵਾਸਤੇ ਸਾਨੂੰ ਵਾਰ-ਵਾਰ ਵਾਹਿਗੁਰੂ ਦਾ, ਸਤਿਨਾਮ ਦਾ, ਮੂਲ ਮੰਤਰ ਦਾ ਚਿੰਤਨ ਕਰਨਾ ਪਏਗਾ। ਇੱਕ ਲਿਖਾਰੀ ਨੇ ਬੜਾ ਸੋਹਣਾ ਲਿਖਿਆ, ਕਹਿਣ ਲੱਗਾ ਅੰਦਰ ਹਨੇਰਾ ਅਗਿਆਨਤਾ ਦਾ, ਵੀ ਮੈਂ ਸੁਣਿਆ ਕਿ ਹਨੇਰੇ ਦੇ ਵਿੱਚ ਹਾਥੀ ਸੀ ਤੇ ਉਹਨੂੰ ਟੋਹ ਕੇ ਵੇਖਣ ਵਾਲਿਆਂ ਦਾ ਤਕਰਾਰ ਹੋ ਗਿਆ। ਜਿਹੜੇ ਅੰਗ ਨੂੰ ਹੱਥ ਲਾਉਂਦੇ ਨੇ ਉਹਨੇ ਉਹੋ ਜਿਹਾ ਬਿਆਨ ਕਰ ਦਿੱਤਾ। ਕਿਸੇ ਨੇ ਕੰਨ ਵੇਖ ਕੇ ਆਖਿਆ ਵੀ ਇਹ ਛੱਜ ਵਰਗਾ ਹੈ, ਕਿਸੇ ਨੇ ਲੱਤ ਵੇਖ ਕੇ ਆਖਿਆ ਵੀ ਇਹ ਤੇ ਥੰਮ੍ਹ ਵਰਗਾ ਹੈ। ਹੁਣ ਕਿਸੇ ਨੇ ਵੱਖੀ ਵੇਖੀ ਕਿਹਾ ਵੀ ਇਹ ਕੰਧ ਵਰਗਾ ਹੈ। ਵੱਖਰੇ ਵੱਖਰੇ ਤਰੀਕੇ ਨਾਲ ਹੱਥ ਨਾਲ ਟੋਹ ਟੋਹ ਕੇ ਵੇਖ ਰਹੇ ਨੇ। ਕਿਸੇ ਸਿਆਣੇ ਨੇ ਦੀਵਾ ਜਗਾ ਦਿੱਤਾ ਤੇ ਸਾਰੇ ਇੱਕ ਜ਼ੁਬਾਨ ਹੋ ਕੇ ਬੋਲੇ, ਇਹ ਤਾਂ ਹਾਥੀ ਹੈ, ਆਪਾਂ ਤਾਂ ਐਵੇਂ ਤਰਕ ਕਰ ਰਹੇ ਸੀ ਵੀ ਨਾ ਇਹ ਕੰਧ ਵਰਗਾ ਹੈ, ਨਾ ਅੱਖ ਵਰਗਾ ਹੈ, ਨਾ ਥੰਮ੍ਹ ਵਰਗਾ ਹੈ। ਇਸੇ ਤਰ੍ਹਾਂ ਜਦੋਂ ਗੁਰੂ ਕਿਰਪਾ ਕਰਦਾ ਹੈ, ਸਾਡੇ ਸਾਹਮਣੇ ਵੱਖਰੇ ਵੱਖਰੇ ਰੂਪਾਂ ਵਿੱਚ ਗੁਰੂ ਦੇ ਸਰੂਪ ਨੂੰ ਬਿਆਨ ਕੀਤਾ ਜਾਣਾ ਹੈ। ਪਰ ਜਦੋਂ ਸਾਡੇ ਅੰਦਰ ਗਿਆਨ ਦਾ ਦੀਵਾ ਬਲ ਗਿਆ, ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਧਾ, ਸਾਨੂੰ ਸਮਝ ਆ ਜਾਏਗੀ ਕਿ ਮੈਂ ਜਿਹੋ ਜਿਹਾ ਗੁਰੂ ਬਾਰੇ ਸੁਣਿਆ ਸੀ ਨਾ, ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਪ੍ਰਭ ਡੀਠ। ਜਿਹਨਾਂ ਨੂੰ ਸਮਝ ਆਈ, ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ, ਉਹਨਾਂ ਨੇ ਆਖਿਆ ਸੱਚੀ ਮੁੱਚੀ ਦਾਤਾ ਤੂੰ ਧੰਨ ਹੈ, ਤੇਰੇ ਤੋਂ ਬਿਨਾਂ ਮੇਰਾ ਵਾਲੀ ਵਾਰਸ ਕੋਈ ਨਹੀਂ ਬਣ ਸਕਦਾ। ਜੋ ਕੋਈ ਤੂੰ ਮੈਨੂੰ ਦੇ ਸਕਣਾ ਉਹ ਹੋਰ ਕੋਈ ਨਹੀਂ ਦੇ ਸਕਦਾ। ਤਾਂ ਤੇ ਸਤਿਗੁਰੂ ਕਹਿੰਦੇ ਨੇ ਤੇਰੇ ਬਾਰੇ ਦਸਵੇਂ ਪਾਤਸ਼ਾਹ ਕਹਿੰਦੇ ਨੇ ਬੜਿਆਂ ਨੇ ਬਿਆਨ ਕੀਤਾ, ਮੈਂ ਤੇ ਜਦੋਂ ਦੇ ਤੇਰੇ ਚਰਨ ਫੜੇ ਦੂਜੇ ਪਾਸੇ ਝਾਕਿਆ ਵੀ ਨਹੀਂ। ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨਾ ਮਾਨਿਓ।
ਸਿਮਰਿਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ, ਹਮ ਏਕ ਨਾ ਜਾਣਿਓ। ਸ਼੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹਿ ਬਖਾਨਿਓ। ਬੜਾ ਟਿਕਾ ਦਾ ਮਾਰਗ ਹੈ ਜੀ। ਗੁਰੂ ਨੂੰ ਸੁਣਨਾ, ਗੁਰੂ ਨੂੰ ਗਾਣਾ, ਗੁਰੂ ਦਾ ਭਜਨ ਕਰਨਾ, ਇਹਦੇ ਵਾਸਤੇ ਟਿਕਾ ਚਾਹੀਦਾ। ਹਾਂ, ਕਈ ਬਿਆਨ ਕਰਦੇ ਨੇ ਵੀ ਟਿਕਾ ਲੈਣ ਲਈ ਤੈਨੂੰ ਪੜ੍ਹਨਾ, ਪਰ ਇਹਨੂੰ ਪੜ੍ਹਨ ਲਈ ਵੀ ਟਿਕਾ ਚਾਹੀਦਾ, ਇਕਾਗਰਤਾ ਹੋਵੇ। ਗੁਰੂ ਨੇ ਸਾਰੇ ਪੱਖ ਗਿਆਨ ਬਿਆਨ ਕੀਤੇ ਨੇ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ, ਇਕਾਗਰਤਾ ਨਾਲ। ਤੇ ਇਹ ਗੱਲ ਸੱਚਾ ਗੁਰੂ ਸਮਝਾ ਸਕਦਾ। ਜਦੋਂ ਇਸ ਧਰਤੀ ਤੇ ਕੋਈ ਸੰਪੂਰਨ ਮਿਲੇ, ਉਂਝ ਤੇ ਬੜੇ ਫਿਰਦੇ ਨੇ, ਸਾਰਿਆਂ ਨੇ ਆਪਣੇ ਨਾਮ ਨਾਲ ਸੰਤ ਲਾ ਲਏ ਹੈ, ਨੰਬਰ ਵੀ ਲਾਏ ਨੇ 108, 111, 121, ਕਿਸੇ ਗੁਰੂ ਦੇ ਨਾਲ ਨਾਲ ਤੇ ਇਹ ਨਹੀਂ ਲੱਗਾ। ਗੂ ਦਾ ਅਰਥ ਹੈ ਹਨੇਰਾ, ਰੂਹ ਦਾ ਅਰਥ ਹੈ ਪ੍ਰਕਾਸ਼। ਉਂਝ ਤੇ ਸੰਸਾਰ ਤੇ ਬੜੇ ਨੇ। ਯੂੰ ਤੋ ਬਹੁਤ ਪਾਰਸਾ ਹੁਏ ਇਸ ਜਹਾਂ ਮੈਂ, यूं तो बहुत पारसा हुए इस जहां में, बहुत से राहनुमा हुए हैं इस जहां में, ਬੜੇ ਰਾਹ ਵਿਖਾਉਣ ਵਾਲੇ ਆਏ। वली नबी देवता हुए इस जहां में, जिन्हें भेजता है खुदा इस जहां में, फ़क़त उनके पैरव उन्हें मानते हैं, मगर तुमको ਸਾਰੇ ਗੁਰੂ ਜਾਣਤੇ। ਹੇ ਸਤਿਗੁਰੂ ਨਾਨਕ ਸਾਹਿਬ ਜੀ ਨੂੰ ਸੰਬੋਧਨ ਹੋ ਕੇ ਵਿਅਕਤੀ ਕਹਿੰਦਾ ਵੀ ਦਾਤਾ, ਤੈਨੂੰ ਤਾਂ ਸਾਰੀ ਲੁਕਾਈ ਨੇ ਗੁਰੂ ਮੰਨ ਲਿਆ, ਤੈਨੂੰ ਸਾਰੇ ਗੁਰੂ ਕਹਿੰਦੇ ਨੇ। ਜੇ ਤੇਰੇ ਅੰਦਰ ਗੁਰੂ ਵਾਲੀ ਸੱਤਾ ਨਾ ਹੁੰਦੀ, ਤੇਰੀ ਗੁਫ਼ਤਗੂ ਸਭ ਕੋ ਭਾਈ ਨਾ ਹੋਤੀ, ਤੋ ਮੁਸਲਮ ਤੇਰੀ ਰਹਿਨੁਮਾਈ ਨਾ ਹੋਤੀ। ਫਿਰ ਸਾਰੇ ਮੁਸਲਮਾਨ ਹਿੰਦੂ ਸਾਰੇ ਨਾ ਮੰਨਦੇ ਤੈਨੂੰ। ਤੇਰੀ ਬਾਣੀ, ਤੇਰਾ ਨਾਮ, ਇਹ ਸਾਰਿਆਂ ਲਈ ਸਾਂਝਾ ਪ੍ਰਤੀਕ ਹੈ। ਅਗਰ ਤੁਝ ਪੇ ਸ਼ੈਦਾ ਖੁਦਾਈ ਨਾ ਹੋਤੀ, ਤੇਰੀ ਲਾਸ਼ ਪੇ ਹਾਥਾ ਪਾਈ ਨਾ ਹੋਤੀ। ਕਹਿੰਦਾ ਤੇਰੀ ਲਾਸ਼ ਤੇ ਲੋਕ ਲੜਨ ਲੱਗ ਪਏ। ਉਹਨਾਂ ਆਖਿਆ ਅਸੀਂ ਰਸਮਾਂ ਕਰਾਂਗੇ, ਅਸੀਂ ਦਫਨਾਣਾ ਹੈ। ਹਿੰਦੂ ਆਖਿਆ ਅਸੀਂ ਅੰਤਮ ਸੰਸਕਾਰ ਕਰਨਾ ਹੈ, ਅਸੀਂ ਰਸਮਾਂ ਕਰਾਂਗੇ, ਪਰ ਉੱਥੇ ਫੁੱਲ ਨਹੀਂ ਲੱਭੇ ਸਨ। ਸਾਰਿਆਂ ਨੇ ਵੰਡ ਕੇ ਰਸਮਾਂ ਕਰ ਲਈਆਂ। ਨਾ ਹਿੰਦੂ ਜਲਾਨੇ ਪੇ ਇਸਰਾਰ ਕਰਤੇ, ਨਾ ਮੁਸਲਮਾਨ ਦਫਨ ਪੇ ਤਕਰਾਰ ਕਰਤੇ। ਇਹ ਗੁਰੂ ਸੀ ਜੀ। ਅਸੀਂ ਆਪਣੇ ਗੁਰੂ ਨੂੰ ਸਮਝਿਆ ਨਹੀਂ। ਸਾਡੇ ਅੰਦਰ ਤੇ ਅਜੇ ਵੀ ਹਿੰਦੂ, ਮੁਸਲਮਾਨ, ਈਸਾਈਅਤ ਇਹ ਪਾੜੇ ਨਹੀਂ। ਸਤਿਗੁਰਾਂ ਆਖਿਆ ਜਦੋਂ ਗੁਰੂ ਕੋਲ ਜਾਏਗਾ, ਜਿਹੜਾ ਤੇਰੀ ਪ੍ਰਤਪਾਲਨਾ ਕਰਦਾ, ਪਹਿਲੋਂ ਉਹਨੂੰ ਸਮਝ। ਜਦੋਂ ਉਹਨੂੰ ਸਮਝੇਗਾ ਤੇ ਹਨੇਰਾ ਦੂਰ ਹੋ ਜਾਏਗਾ। ਜਦੋਂ ਹਨੇਰਾ ਦੂਰ ਹੋ ਗਿਆ, ਫਿਰ ਅੰਦਰ ਜਾਗੀ ਪਰਮੇਸ਼ਰ ਦੇ ਨਾਮ ਦੀ ਜੋਤ, ਉਹ ਦੀਵਾ ਨਾਮ ਦਾ ਜਗਿਆ ਨਾ, ਦੀਵਾ ਬਲੈ ਅੰਧੇਰਾ ਜਾਏ। ਫਿਰ ਕਿਸੇ ਕੋਲ ਨਹੀਂ ਪੁੱਛਣਾ ਪੈਣਾ ਵੀ ਨਿਤਨੇਮ ਕਿੰਨੇ ਵਜੇ ਪੜ੍ਹੀਏ ਜੀ, ਬਾਣੀ ਕਿੰਨੇ ਵਜੇ ਪੜ੍ਹੀਏ। ਫਿਰ ਤੇ ਉੱਠ ਪੈਂਦਾ। ਗੁਰੂ ਬਾਂਹ ਫੜ ਕੇ ਉਠਾ ਦਿੰਦਾ। ਇੱਕ ਜਗਨ ਦੇ ਨਾਲ ਹਨ ਜਾਗਦੇ ਨੇ ਜੀ ਚੋਰ, ਧਾੜਵੀ, ਠੱਗ, ਮਾੜੇ ਕੰਮਾਂ ਵਾਲੇ। ਆਪਣੇ ਕੰਮ ਕਾਜ ਲਈ ਵੀ ਅਸੀਂ ਜਾਗਦੇ ਹਾਂ। 3 ਵਜੇ ਦੀ ਟ੍ਰੇਨ ਫੜਨੀ ਹੋਵੇ ਤੇ ਅਸੀਂ ਜਾਗ ਪੈਂਦੇ ਹਾਂ।
ਕੱਲ੍ਹ ਨੂੰ ਸਕੂਲ ਦਾ ਸਮਾਂ ਕੋਈ 3 ਵਜੇ ਦਾ, 2 ਵਜੇ ਦਾ, 2:30 ਵਜੇ ਦਾ ਸਰਕਾਰ ਕਰਦੇ ਵੀ ਇੰਨੇ ਵਜੇ ਲੱਗਣਾ ਹੈ, ਅਸੀਂ ਬੱਸਾਂ 'ਤੇ ਬੱਚੇ ਚੜ੍ਹਾਉਣ ਲਈ ਸੜਕ 'ਤੇ ਖਲੋਤੇ ਹੋਵਾਂਗੇ। ਪਰ ਧਰਮ ਦੀ ਦੁਨੀਆ 'ਚ ਅਸੀਂ ਸਵਾਲ ਕੀਤੇ ਕਿ ਜੇ ਅੰਮ੍ਰਿਤ ਵੇਲੇ ਨਾ ਹੋਵੇ ਜੀ, ਸਤਿਗੁਰਾਂ ਤੇ ਮੰਗੇ ਤੁਹਾਥੋਂ ਅੰਮ੍ਰਿਤ ਵੇਲਾ ਵੀ ਮੈਨੂੰ ਕੁਝ ਨਾ ਦੇ, ਮੈਨੂੰ ਕੋਈ ਰੁਮਾਲਾ ਨਹੀਂ ਚਾਹੀਦਾ, ਕੋਈ ਤੇਰੀ ਭੇਟਾ ਨਹੀਂ ਚਾਹੀਦੀ, ਕੋਈ ਰੁਪਈਆ ਨਹੀਂ ਚਾਹੀਦਾ, ਕਿਉਂਕਿ ਉਹ ਤੇ ਦਾਤਾ ਹੈ। ਉਹਦੇ ਦਿੱਤੇ ਵਿੱਚੋਂ ਥੋੜ੍ਹਾ ਜਿਹਾ ਦੇ ਕੇ ਅਸੀਂ ਹੰਕਾਰ ਕਰ ਲਿਆ ਵੀ ਅਸੀਂ ਦੇ ਰਹੇ ਹਾਂ। ਸਤਿਗੁਰਾਂ ਤੇ ਬਾਣੀ 'ਚ ਆਖਿਆ, ਜੇ ਤੂੰ ਇਹ ਕਰਮ ਕਰਨਾ ਹੈ ਨਾ, ਤੇ ਫਿਰ ਸਮਝੀ ਤੇਰਾ ਕਰਮ ਵਿਅਰਥ ਹੈ। ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਹਾਥੀ ਦੇ ਇਸ਼ਨਾਨ ਵਰਗਾ ਸਾਡਾ ਇਹ ਦਾਨ। ਸਮੁੱਚੀ ਮਾਨਵਤਾ ਨੂੰ ਨਹੀਂ, ਤਿੰਨਾਂ ਭਵਨਾਂ ਦੇ ਜੀਵਾਂ ਦੀ ਪ੍ਰਤਪਾਲਨਾ ਪਰਮੇਸ਼ਰ ਕਰਦਾ ਹੈ। ਤੇ ਸਤਿਗੁਰਾਂ ਆਖਿਆ ਉਹਦੇ ਪ੍ਰਤੀ ਆਪਣੀ ਭਾਵਨਾ ਬਣਾ। ਚੇਤ ਮਨ ਮੈਂ ਤਜ ਸਿਆਣਪ, ਚੇਤ ਮਨ ਮਹਿ ਤਜ ਸਿਆਣਪ, ਛੋੜ ਸਗਲ ਭੇਖ, ਸਿਮਰ ਹਰ ਹਰ ਸਦਾ ਨਾਨਕ ਤਰੇ ਕਈ ਅਨੇਕ। ਹੇ ਭਾਈ, ਸਾਰੀਆਂ ਚਤੁਰਾਈਆਂ ਵਿਖਾਵੇ ਛੱਡ ਕੇ, ਪਰਾਵੇ ਛੱਡ ਕੇ ਆਪਣੇ ਮਨ ਵਿੱਚ ਪਰਮਾਤਮਾ ਨੂੰ ਯਾਦ ਕਰਦਾ ਰਹੋ। ਹੇ ਨਾਨਕ, ਸਦਾ ਸਿਮਰਨ ਕਰਕੇ ਅਨੇਕਾਂ ਜੀਵ ਜਿਹੜੇ ਨੇ ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ, ਉਹਨਾਂ ਦੀ ਜ਼ਿੰਦਗੀ ਦਾ ਪਾਰ ਉਤਾਰਾ ਹੋ ਜਾਂਦਾ ਹੈ। ਸਤਿਗੁਰਾਂ ਕਿਹਾ ਤੂੰ ਵੀ ਉਹਦਾ ਚਿੰਤਨ ਕਰਿਆ ਕਰ, ਤੂੰ ਵੀ ਉਹਦੀ ਆਰਾਧਨਾ ਕਰਿਆ ਕਰ। ਜਿਸ ਪਰਮੇਸ਼ਰ ਦੀ ਆਰਾਧਨਾ ਦੇ ਨਾਲ ਉਹ ਪਰਮੇਸ਼ਰ ਦੁਨੀਆ ਦੇ ਸਾਰੇ ਸੁੱਖ ਦੇ ਦਿੰਦਾ ਹੈ। ਪਰ ਸਤਿਗੁਰਾਂ ਇਹ ਵੀ ਗੱਲ ਆਖੀ ਵੀ ਇਹ ਚੇਤੇ ਤਾਂ ਆਉਣਾ ਹੈ ਜੇ ਤੂੰ ਆਪਣੇ ਸਰੀਰ ਨੂੰ ਰੋਜ਼ ਆਖੇਗਾ ਵੀ ਤੈਨੂੰ ਮਾਲਕ ਨੇ ਸਰੀਰ ਦਿੱਤਾ, ਇਹ ਸਰੀਰਾ ਮੇਰਿਆ ਹਰ ਤੂੰ ਮੈਂ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ। ਉਸ ਪਰਮੇਸ਼ਰ ਨੇ ਇਹ ਸਰੀਰ ਦਿੱਤਾ ਹੈ, ਉਹਨੇ ਇਹਦੇ ਵਿੱਚ ਜੋਤ ਟਿਕਾਈ ਤਾਂ ਸਾਨੂੰ ਜਗਤ 'ਤੇ ਜੀਵਨ ਮਿਲਿਆ। ਤੇ ਅਗਲੀ ਗੱਲ ਸਤਿਗੁਰੂ ਤੀਜੇ ਪਾਤਸ਼ਾਹ ਆਖਿਆ ਇਹ ਵੀ ਸਮਝਾਈ, ਇਹ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਉਹਨੂੰ ਤੇ ਮਨ ਵਿੱਚ ਵਸਾ, ਉਹਦਾ ਚਿੰਤਨ ਕਰਿਆ ਕਰ। ਦੋ ਪੌੜੀਆਂ ਵੱਖਰੀਆਂ ਵੱਖਰੀਆਂ ਨੇ ਵੀ ਤੂੰ ਆਇਆ ਗੁਰੂ ਦੀ ਰਾਹੀਂ, ਉਹਨੂੰ ਚੇਤੇ ਨਹੀਂ ਕਰਦਾ, ਉਹਨੇ ਜੋਤ ਟਿਕਾਈ ਤਾਂ ਤੇਰਾ ਸਰੀਰ ਇਸ ਧਰਤੀ 'ਤੇ ਆਇਆ। ਪਰ ਕਿਤੇ ਸਤਿਗੁਰੂ ਕਹਿੰਦੇ ਨੇ ਚੇਤੇ ਰੱਖਿਓ, ਉਹ ਮਾਲਕ ਮਿਹਰ ਕਰੇ ਤਾਂ ਨਾਮ ਜਪਿਆ ਜਾਂਦਾ। ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ, ਜਿਹਦੇ ਤੋਂ ਕਿਰਪਾ ਕਰ ਦਿੰਦਾ।
ਜਿਹਦੇ ਤੋਂ ਰਹਿਮਤ ਕਰ ਦਿੰਦਾ, ਉਹਦੀ ਝੋਲੀ ਵਿੱਚ ਨਾਮ ਦੀ ਦਾਤ ਪਾਉਂਦਾ। ਪਰ ਪਾਏਗਾ ਤਾਂ ਜਦੋਂ ਅਸੀਂ ਹੌਲੀ ਹੌਲੀ ਆਉਣਾ ਸ਼ੁਰੂ ਕਰ ਦਿਆਂਗੇ, ਉਹਦੇ ਕੋਲ ਲਾਈਨ ਵਿੱਚ ਲੱਗ ਜਾਂਗੇ ਵੀ ਮਾਲਕਾ, ਮੈਂ ਤੇ ਤੇਰੇ ਦਰ 'ਤੇ ਆਇਆ, ਮੇਰੀ ਝੋਲੀ ਵਿੱਚ ਨਾਮ ਦੀ ਦਾਤ ਪਾ, ਸੇਵਾ ਦੀ ਦਾਤ ਪਾ, ਸਿਮਰਨ ਦੀ ਦਾਤ ਪਾ, ਮੇਰੇ 'ਤੇ ਦਇਆ ਕਰ, ਮੇਰੇ 'ਤੇ ਕਿਰਪਾ ਕਰ, ਮੇਰੇ 'ਤੇ ਰਹਿਮ ਕਰ। ਫਿਰ ਉਹ ਦਾਤਾ ਤਰੁੱਟਦਾ ਤੇ ਉਹਨਾਂ ਮਨੁੱਖਾਂ ਨੂੰ ਆਪਣੇ ਲੜ ਲਾ ਕੇ ਉਹਨਾਂ ਦੀ ਜ਼ਿੰਦਗੀ ਦਾ ਪਾਰ ਉਤਾਰਾ ਕਰ ਦਿੰਦਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ।